ਦੇਸ਼ ਮਹਾਨ ਨੂੰ, ਕਿਤੇ ਸਾਡੀ ਵੀ ਗੱਲ ਗੋਲ, ਉਸ ਬੰਦ ਪਈ ਕਿਤਾਬ ਦਾ ਕੋਈ ਤਾਂ ਵਰਕਾ ਫੋਲ। ਇਨਸਾਫ ਮੰਗ ਰਹੀ ਹੈ। ਇੱਕ ਰੋਈ ਸੀ ਧੀ ਪੰਜਾਬ ਦੀ ਤੇ ਲਿਖ ਲਿਖ ਮਾਰੇ ਵੈਣ, ਇੱਥੇ ਲੱਖਾਂ ਧੀਆਂ ਰੋਂਦੀਆਂ ਤੇ ਆਪਣਾ ਦੁੱਖ ਕਿਸ ਨੂੰ ਕਹਿਣ। ਕੁੱਖਾਂ ਵਿੱਚ ਵੀ ਮੌਤ ਮਿਲੇ, ਵੱਡੀ ਹੋਈ ਤਾਂ ਝੱਲਾਂ ਸੰਤਾਪ, ਇਹ ਕਿੱਥੋਂ ਬਦਲੱਛਣੀ ਜੰਮ ਪਈ, ਹਰ ਕੋਈ ਦਿੰਦਾ ਆਖ। ਜਦ ਉੱਡਣਾ ਚਾਹਵਾਂ ਅਸਮਾਨ ਵਿੱਚ ਤਾਂ ਧਰਤੀ ਤੇ ਕੋਈ ਨਾ ਜਰੇ। ਜਦ ਉੱਡਣਾ ਚਾਹਵਾਂ ਅਸਮਾਨ ਵਿੱਚ ਤੇ ਧਰਤੀ ਤੇ ਕੋਈ ਨਾ ਜਰੇ। ਕਿਤੇ ਜੰਮ ਨਾ ਪਵੇ ਧੀ, ਹਰ ਕੋਈ ਇਸ ਗੱਲ ਤੋਂ ਡਰੇ। ਸਾਡੇ ਹਿੱਸੇ ਆਈਆਂ ਮੋਮਬੱਤੀਆਂ, ਸਾਡੇ ਹਿੱਸੇ ਆਈਆਂ ਮੋਮਬੱਤੀਆਂ, ਡਰਦਾ ਸਕਿਆ ਨਾ ਕੋਈ ਬੋਲ, ਇਸ ਬੰਦ ਪਈ ਕਿਤਾਬ ਦਾ ਕੋਈ ਤਾਂ ਵਰਕਾ ਫੋਲ। ਰੱਬਾ ਇਸ ਦੁੱਖ ਨੂੰ ਕਿੰਜ ਜਰਾਂ ਮੈਂ, ਰੱਬਾ ਇਸ ਦੁੱਖ ਨੂੰ ਕਿੰਜ ਜਰਾਂ ਮੈਂ, ਮਾੜੀ ਨੀਅਤ ਉਹਨਾਂ ਦਰਿੰਦਿਆਂ ਦੀ ਤੇ ਪਰਦਾ ਮੈਂ ਕਰਾਂ। ਜੋ ਫੜੀ ਫਿਰਦਾ ਤੱਕੜੀ ਇਨਸਾਫ ਦੀ, ਜੋ ਫੜੀ ਫਿਰਦਾ ਤੱਕੜੀ ਇਨਸਾਫ ਦੀ, ਸਾਨੂੰ ਵੀ ਕਿਸੇ ਬੰਨੇ ਤੋਲ। ਅੱਜ ਆਖਾਂ ਦੇਸ਼ ਮਹਾਨ ਨੂੰ, ਕਿਤੇ ਸਾਡੀ ਵੀ ਗੱਲ ਗੋਲ, ਉਸ ਬੰਦ ਪਈ ਕਿਤਾਬ ਦਾ ਕੋਈ ਤਾਂ ਵਰਕਾ ਫੋਲ, ਉਸ ਬੰਦ ਪਈ ਕਿਤਾਬ ਦਾ ਕੋਈ ਤਾਂ ਵਰਕਾ ਫੋਲ। ਧੰਨਵਾਦ ਜੀ। ਇੱਕ ਕਵਿਤਾ ਹੋਰ ਹੈ ਜੀ, ਜਿਵੇਂ ਪਿੱਛੇ ਗੱਲ ਆਈ ਸੀ ਕਿ ਵਿਰਸੇ ਦੀ ਗੱਲ ਆਈ ਸੀਗੀ, ਉਸੇ ਤਰੀਕੇ ਦੀ ਕਵਿਤਾ ਜਿਹੜੀ ਹੈ ਮੇਰੀ ਬਿਆਨ ਕਰਨ ਦੀ ਇੱਛਾ ਹੈ ਕਿ ਜਿਵੇਂ ਦੌਰ ਬਦਲ ਰਿਹਾ ਹੈ। ਬਲਜਿੰਦਰ ਜੀ ਨੇ ਗੱਲ ਕੀਤੀ ਸੀਗੀ ਕਿ ਸਾਡਾ ਸਮਾਂ ਬਦਲ ਰਿਹਾ ਹੈ, ਵਿਰਸਾ ਬਦਲ ਰਿਹਾ ਹੈ। ਉਹਦੇ ਪਿੱਛੇ ਵੀ ਕਾਰਨ ਹੈ, ਸਾਡੇ ਤੇ ਪੱਛਮ ਦਾ ਪ੍ਰਭਾਵ ਹੈ, ਮਜਬੂਰਨ ਸਾਨੂੰ ਬਦਲਣਾ ਪੈ ਰਿਹਾ ਹੈ। ਸਾਡੀ ਪੰਜਾਬੀ ਵੀ ਕਿਤੇ ਨਾ ਕਿਤੇ ਅਲੋਪ ਹੁੰਦੀ ਜਾ ਰਹੀ ਹੈ ਸਕੂਲਾਂ ਦੇ ਵਿੱਚ। ਕਾਰਨ ਇਹ ਕਿ ਸਾਡੇ ਕੋਲ ਪੰਜਾਬੀ ਦੇ ਵਿੱਚ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਰੋਜ਼ਗਾਰ ਨਹੀਂ ਹੈ। ਕੋਈ ਵੀ ਭਾਸ਼ਾ ਉਦੋਂ ਬਚਦੀ ਹੈ ਜਦੋਂ ਉਹਦੇ ਵਿੱਚ ਰੋਜ਼ਗਾਰ ਹੁੰਦਾ ਹੈ। ਸਾਡੇ ਸਕੂਲਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੱਚਿਆਂ ਨੂੰ ਪੰਜਾਬੀ ਇਸ ਕਰਕੇ ਨਹੀਂ ਪੜ੍ਹਾਈ ਜਾ ਰਹੀ ਕਿਉਂਕਿ ਅੱਗੇ ਉਹਦੇ ਵਿੱਚ ਰੋਜ਼ਗਾਰ ਨਹੀਂ ਦਿਸ ਰਹੇ। ਸਾਡੀਆਂ ਕਵਿਤਾਵਾਂ, ਕਿਤਾਬਾਂ ਦੇ ਵਿੱਚੋਂ ਕਵਿਤਾਵਾਂ, ਉਹ ਮਹਾਨ ਯੋਧਿਆਂ ਦੀਆਂ ਗੱਲਾਂ ਹਟਾ ਦਿੱਤੀਆਂ ਗਈਆਂ ਨੇ, ਇਸ ਕਰਕੇ ਨਹੀਂ ਪੜ੍ਹਾਇਆ ਜਾ ਰਿਹਾ, ਅੰਗਰੇਜ਼ੀ ਦਾ ਰੁਝਾਨ ਜ਼ਿਆਦਾ ਹੈ। ਸੋ ਗੱਲ ਕਰ ਰਹੇ ਹਾਂ ਕਿ ਕਹਿੰਦਾ ਕਿ ਬਦਲਿਆ ਦੌਰ ਤੇ ਬਦਲਿਆ ਜ਼ਮਾਨਾ, ਬਦਲਿਆ ਦੌਰ ਤੇ ਬਦਲਿਆ ਜ਼ਮਾਨਾ, ਹੁਣ ਨਹੀਂ ਖਾਂਦਾ ਕੋਈ ਚਾਹ ਦੇ ਨਾਲ ਬਦਾਨਾ। ਖਾ ਖਾ ਪੀਜ਼ੇ ਬਰਗਰ ਲੋਕਾਂ ਢਿੱਡ ਵਧਾਏ ਨੇ, ਛੋਟੇ ਛੋਟੇ ਬੱਚਿਆਂ ਮੋਟੇ ਚਸ਼ਮੇ ਲਾਏ ਨੇ। ਬਾਪੂ ਖੇਤਾਂ ਵਿੱਚ ਰੁਲ ਗਿਆ, ਬੇਬੇ ਨੂੰ ਦਿਸਣੋਂ ਹੀ ਹਟ ਗਿਆ ਏ, ਪਰ ਪੁੱਤ ਲਾਡਲਾ ਹਜੇ ਵੀ ਕੁੰਡੀਆਂ ਮੁੱਛਾਂ ਰੱਖਦਾ ਏ। ਧੀ ਦੇ ਹੱਥ ਫੋਨ ਤੇ ਲਿਆ ਲੋਨ ਹੱਦੋਂ ਵੱਧ ਮਾੜਾ ਹੁੰਦਾ ਏ, ਜੇ ਜੱਟ ਕਰੇ ਨਾ ਖੇਤੀ ਫਿਰ ਉਜਾੜਾ ਹੀ ਹੁੰਦਾ ਏ। ਪੁੱਤ ਤੇ ਰੰਬੇ ਜੇ ਨਾ ਚੰਡੇ ਜਾਂਘੇ ਫੜ ਹੀ ਜਾਂਦੇ ਨੇ, ਲੋੜ ਪੈਣ ਤੇ ਕਦੇ ਕਦੇ ਆਪਣੇ ਕੰਮ ਆ ਹੀ ਜਾਂਦੇ ਨੇ।
ਵਾਹ ਜੀ।
ਘਰ ਵਿੱਚ ਦੁੱਧ ਤੇ ਚੰਗਾ ਪੁੱਤ, ਘਰ ਵਿੱਚ ਦੁੱਧ ਤੇ ਚੰਗਾ ਪੁੱਤ, ਹਰ ਕੋਈ ਮੰਗਦਾ ਰੱਬ ਕੋਲੋਂ, ਜੰਮੇ ਨਾ ਧੀ ਤੇ ਵਿਸਾਖ 'ਚ ਮੀਂਹ, ਕੋਈ ਨਹੀਂ ਮੰਗਦਾ ਰੱਬ ਕੋਲੋਂ।